ਪਹਿਲੇ ਨੰਬਰ ਤੇ ਜੀ ਮੈਂ ਦੱਸਣਾ ਚਾਹੁੰਦਾ, ਇਹ ਕੋਈ ਪੱਤਰਕਾਰ ਨਹੀਂ ਹੈ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਵੀਡੀਓ end ਤੱਕ
ਜੀ।
ਤੁਹਾਡੇ ਡੀਪੀਆਰਓ ਸਾਹਿਬ ਹੋਣਗੇ ਜੀ, ਇਹਨਾਂ ਨੂੰ ਪੁੱਛ ਲਿਓ, ਇਹ ਬਲੈਕੀ ਹੈ ਜੀ ਇੱਕ ਨੰਬਰ।
ਜ਼ਰੂਰ ਦੇਖਣਾ। ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਜ਼ਰੂਰ ਕਰਨ ਤੇ ਸ਼ੇਅਰ ਜ਼ਰੂਰ ਕਰਨ, ਤੇ ਆਹ ਵੀਡੀਓ ਵੇਖ ਕੇ ਦੱਸਣਾ ਵੀ ਇਹ ਕੀ ਚੱਕਰ ਪਿਆ ਆ।
रुको जरा, सबर करो। बोला धक्का बुक्की नहीं करने का, आराम से लेने का।
ਧੰਨਵਾਦ ਜੀ।
हाँ।
ਅੱਛਾ, ਤੇ ਇੱਕ ਕੰਮ ਕਰਿਓ, ਇੱਕ ਕਵਰੇਜ ਕਰਾਉਣੀ ਸੀ ਬੜੀ ਵਧੀਆ।
ਤੇ ਹੁਕਮ ਕਰੋ।
ਬੰਦਾ ਹੈਗਾ ਕੋਈ ਇੱਥੇ ਚੱਲ ਆਪਣਾ?
ਅਹ ਹੁਕਮ ਕਰੋ, ਟਰਾਈ ਕਰਦਾ ਹਾਂ ਮੈਂ, ਕੋਈ ਗੱਲ ਨਹੀਂ।
ਉਹ ਨਾ ਕੋਈ ਬਾਹਰ ਮੁੰਡਾ ਵਾ।
ਠੀਕ ਹੈ।
ਮੈਂਟਲੀ ਅਪਸੈਟ ਆ।
ਠੀਕ ਹੈ।
ਕਾਟਨ ਦਿਓ। ਤੇ
ਠੀਕ ਹੈ ਜੀ।
ਬਾਹਰ ਬੰ- ਮੁੰਡਾ ਵਾ, ਮੈਂਟਲੀ ਅਪਸੈਟ ਆ।
ਠੀਕ ਹੈ ਜੀ।
ਉਹਦਾ ਪਰਿਵਾਰ ਆਇਆ ਸਾਰਾ ਆਪਣੇ ਕੋਲ। ਠੀਕ ਹੈ।
ਠੀਕ ਹੈ।
ਤੇ ਉਹ ਮਾੜੀ ਜਿਹੀ ਇੱਧਰੋਂ ਖਬਰਾਂ ਖਬਰਾਂ ਲੱਗ ਜਾਣਗੀਆਂ ਤੇ ਉੱਧਰ ਫਿਰ ਨਾ ਹੋ ਜਾਂਦਾ ਵਾ ਵੀ ਉੱਧਰ ਦੇ ਅਫਸਰਾਂ ਨੂੰ ਵੀ ਬੰਦਾ ਵਾਕਿਆ ਲੋੜਵੰਦ ਹੈ, ਭੁਲੇਖੇ ਨਾਲ ਆ ਗਿਆ ਵਾ। ਠੀਕ ਹੈ।
ਠੀਕ ਹੈ ਜੀ।
ਤੇ ਮੇਰਾ ਇਰਾਦਾ ਵੀ ਖਬਰਾਂ ਚੜਾ ਦਈਏ ਤਾਂ ਮੇਰਾ।
ਤੇ ਜੇ ਇਹਨੂੰ ਆਪਾਂ ਸਵੇਰੇ ਕਰ ਲਈਏ?
ਨਹੀਂ, ਉਹ ਪਰਿਵਾਰ ਆ ਜੇ ਵੀਹ ਕਿਲੋਮੀਟਰ ਦੂਰ। ਠੀਕ ਹੈ, ਚਲੋ ਜੇ ਤੁਸੀਂ ਬਾਹਰ ਦੇ, ਮੈਂ ਕਿਸੇ ਨੂੰ ਕਹਿ ਦੇਣਾ ਫਿਰ ਵੀਡੀਓ ਬਣਵਾ।
ਤੇ ਫਿਰ ਇੱਕ ਕੰਮ ਕਰੋ ਨਾ, ਸ਼ੋਰਟ ਜਿਹਾ ਮੀਡੀਆ ਇੱਥੇ, ਮੇਰੀ ਗੱਲ ਸੁਣੋ, ਇੱਕ ਛੋਟਾ ਜਿਹਾ ਮੈਸੇਜ ਬਣਾਓ।
ਹਾਂ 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 ਹਾਂ।
ਠੀਕ ਹੈ, ਇਹ ਮੈਟਰ ਆ, ਇਸ ਮੈਟਰ ਰਿਲੇਟਡ, ਠੀਕ ਹੈ, ਪੰਦਰਾਂ ਮਿੰਟ ਬਾਅਦ ਦਾ ਟਾਈਮ ਪਾ ਲਿਓ। ਠੀਕ ਹੈ ਜੀ।
ਠੀਕ ਹੈ, ਠੀਕ ਹੈ, ਠੀਕ।
ਤੇ ਸ਼ੈਰੀ ਕਲ ਦੀ ਕਲਸੀ ਦੇ ਆਫਿਸ ਜਾਂ ਫਿਰ ਜਿੱਥੇ ਵੀ ਤੁਸੀਂ ਯਾਨੀ ਕਿ ਉਹਨਾਂ ਨੂੰ ਬਿਠਾਇਆ ਵਾ।
ਨਹੀਂ, ਘਰੇ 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 ਘਰੇ।
ਘਰੇ, ਹਾਂ, ਘਰ ਦਾ ਐਡਰੈਸ ਪਾ ਦਿਓ।
ਨਹੀਂ, ਜਾ ਜਾ ਜ਼ਿਆਦਾ ਬੰਦਿਆਂ ਨੂੰ ਨਹੀਂ, ਮੈਂ ਤੁਹਾਨੂੰ ਦੱਸਦਾ ਨਾ, ਇੱਕ ਅਜੀਤ ਵਾਲੇ ਨੂੰ ਬੁਲਾ ਲੈਂਦੇ ਆ, ਇੱਕ ਅਹ, ਜਗਬਾਣੀ ਵਾਲੇ ਨੂੰ ਬੁਲਾ ਲੈਂਦੇ ਆ, ਇੱਕ ਉਹਨੂੰ ਦੂਜੇ ਨੂੰ ਬੁਲਾ ਲੈਂਦੇ ਆ, ਨਿਤਿਨ ਲੂਥਰੇ ਨੂੰ ਬੁਲਾ ਲੈਂਦੇ ਆ।
ਤੇ ਹਾਂ, ਫਿਰ ਇੱਦਾਂ ਕਰ ਲਓ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ।
ਠੀਕ ਹੈ ਜੀ।
ਤੇ ਇੱਕ ਭੋਪਾਲ ਨੂੰ ਬੁਲਾ ਲੈਂਦੇ ਹਾਂ, ਚਾਰ ਚੈਨਲ ਇਹ ਚਲਾ ਦਿੰਦੇ ਆ।
ਠੀਕ ਹੈ ਜੀ।
ਠੀਕ ਹੈ, ਤੇ ਅਖਬਾਰ ਤੇ ਜਗਬਾਣੀ ਤੇ ਅਜੀਤ ਚਲਾ ਦਿੰਦੇ ਆ।
ਹੂੰ ਹੂੰ ਬਿਲਕੁਲ।
ਠੀਕ ਹੈ।
ਫਿਰ ਇੱਕ ਕੰਮ ਹੋਰ ਕਰੀਓ, ਜੇ ਆਪਣੇ ਜਿਹੜੇ ਪੱਤਰਕਾਰ ਆਣਗੇ ਨਾ, ਫੋਟੋ ਖਿੱਚਣ, ਫੋਟੋ ਤੁਸੀਂ ਵੀ ਖਿੱਚ ਲੈਣੀ, ਇੱਕ ਫੋਟੋ ਸੈਂਡ ਕਰ ਦਿਓ ਮੈਨੂੰ, ਵਧੀਆ ਜੀ।
ਹੂੰ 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 ਹੂੰ।
ਠੀਕ ਹੈ, ਮੈਟਰ ਸੈਂਡ ਕਰ ਦਿਓ, ਅਖਬਾਰ 'ਚ ਲਗਾ ਦਿਆਂਗਾ।
ਮੈਂ ਕਰ ਠੀਕ ਠੀਕ ਨਾ
ਠੀਕ ਹੈ। ਤੇ ਬਾਈਟ ਤੇ ਜੇ ਪੋਸੀਬਲ ਹੋਏਗਾ ਤੇ ਬਾਈਟ ਸੈਂਡ ਕਰ ਦਿਓ, ਫਿਰ ਚੈਨਲ ਤੇ ਚਲਾ ਦੂੰਗਾ।
ਐਂਕਲ, ਠੀਕ ਹੈ, ਐਂਕਲ ਬਾਈਂਡਰ, ਠੀਕ ਹੈ।
ਠੀਕ ਹੈ ਪ੍ਰਭੂ।
ਠੀਕ।
इसीलिए समझ रहे हो, समझ रहे हो आप?
ਜੈ ਹਿੰਦ ਸਰ।
ਜਾਨ ਮਾੜੀਆਂ ਗੱਲਾਂ ਨੇ ਮਾੜੀਆਂ ਭਰਾ, ਸਾਡਾ ਤੇ ਨਵੇਂ ਸਾਲ ਦੀ ਬਾਬੇ ਦੇ ਵਿਆਹ ਦੀ ਸਾਡੀ ਬਾਈਟ ਤੱਕ ਨਹੀਂ ਦਿੰਦਾ।
ਕਿਆ ਬਾਤ ਹੈ, ਕਿਆ ਬਾਤ ਹੈ।
ਮਾੜੀਆਂ ਗੱਲਾਂ ਨੇ ਹੁਣ ਮਾੜੀਆਂ, ਇਸ ਤਰ੍ਹਾਂ ਨਹੀਂ।
ਮੰਨਦੇ ਆ, ਮੰਨਦੇ ਆ, ਇੱਥੇ ਭਰਾ ਗਲਤ ਆ।
ਇਹ ਨਹੀਂ ਗੱਲਾਂ ਹੈਗੀਆਂ।
ਨਹੀਂ, ਮੈਂ ਕਹਿਤਾ ਇੱਥੇ ਭਰਾ ਗਲਤ ਆ, ਮੈਂ ਕਿ ਕੁਝ ਬੋਲਦਾ ਹੀ ਨਹੀਂ। ਜਿੱਥੇ ਗਲਤ ਹੈਗੇ ਆ ਉੱਥੇ ਹੈਗੇ ਆ।
ਹਾਂ, ਹੋਰ ਹੋਰ ਸਿਹਤ ਸਿਹਤ ਠੀਕ ਹੈ?
ਵਧੀਆ ਪ੍ਰਭੂ ਜੀ, ਵਧੀਆ। ਆਪਣਾ।